ਹਾਂਜੀ, ਆ ਜੋ ਤੁਸੀਂ ਹੁਣ ਵੀਡੀਓ ਵੇਖ ਰਹੇ ਹੋ, ਇਹ ਵੀਡੀਓ ਸਮਾਣੇ ਦੀ ਹੈ। ਸਮਾਣੇ ਦੇ ਗਰਲ ਜਿਹੜਾ ਸਕੂਲ ਹੈ, ਉੱਥੋਂ ਦੇ ਸਟਾਫ ਨੇ ਸਾਨੂੰ ਦੱਸਿਆ ਸੀ ਵੀ ਜੋ ਸਾਡੀਆਂ ਬੇਟੀਆਂ ਸਕੂਲ 'ਚ ਪੜ੍ਹਨ ਵਾਲੀਆਂ ਆਉਂਦੀਆਂ ਨੇ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਕੁਝ ਬਦਮਾਸ਼ ਮੁੰਡੇ ਪਰੇਸ਼ਾਨ ਕਰਦੇ ਨੇ ਰਸਤੇ 'ਚ ਆਉਂਦਿਆਂ ਨੂੰ, ਜਿੱਦਾਂ ਤੱਕ ਉਹ ਪੈਦਲ ਚੱਲ ਕੇ ਸਕੂਲ ਤੱਕ ਆਉਂਦੀਆਂ ਅਤੇ ਰਸਤੇ ਛੇੜਖਾਨੀ ਕਰਦੇ ਆ। ਪੁਲਿਸ ਨੂੰ ਕਹਿ ਦਿੱਤਾ, ਪੁਲਿਸ ਨੇ ਵੀ ਕਾਰਵਾਈ ਨਹੀਂ ਕੀਤੀ ਅਤੇ ਸਾਨੂੰ ਤੁਹਾਡੇ ਤੋਂ ਆਸ ਹੈ, ਤੁਸੀਂ ਇਹ ਜ਼ਰੂਰ ਸਾਡੀ ਬੱਚਿਆਂ ਦੀ ਜਿਹੜੀ ਇੱਜ਼ਤ ਆ ਇਹਦਾ ਖਿਆਲ ਕਰੋਗੇ। ਅਸੀਂ ਉਸੇ ਟਾਈਮ ਹਾਂ ਕੀਤੀ ਅਤੇ ਬੱਚੀਆਂ ਨੇ ਸਾਨੂੰ ਸਾਰਾ ਕੁਝ ਦੱਸਿਆ, ਜੋ ਸਾਡੇ ਕੋਲ ਰਿਕਾਰਡਿੰਗ ਵੀ ਹੈ। ਉਸ ਤੋਂ ਬਾਅਦ ਅਸੀਂ ਬੇਟੀਆਂ ਦੇ ਮਗਰ ਲੱਗ ਗਏ। ਆਹ ਦੇਖੋ, ਉਹ ਮੁੰਡੇ ਆਏ ਆ, ਉਹ ਸਾਹਮਣੇ ਜਿਹੜਾ ਇੱਕ ਸਾਈਡ 'ਤੇ ਮੋਟਰ ਲੰਘ ਗਏ ਅੱਗੇ ਦੋਵੇਂ ਦੋਵੇਂ ਜਣੇ। ਹੁਣ ਦੁਬਾਰੇ ਫਿਰ ਵੀਡੀਓ ਇਹਨਾਂ ਦੀ ਆਏਗੀ। ਇਹ ਅਸੀਂ ਵੀਡੀਓ ਬਣਾਉਣ ਲੱਗ ਗਏ ਗੱਡੀ 'ਚ ਬਹਿ ਕੇ ਅਤੇ ਪਹਿਲੋਂ ਪੂਰਾ ਪ੍ਰੂਫ ਇਕੱਠੇ ਕੀਤੇ। ਆਹ ਵੇਖੋ, ਉਹ ਮੁੰਡੇ ਆਏ ਦੋਵੇਂ ਜਣੇ, ਜਿਹਨੇ ਇੱਕ ਨੇ ਸੰਤਰੀ ਟੀ ਸ਼ਰਟ ਪਾਈ ਹੈ ਅਤੇ ਉਹ ਮਗਰ ਬੈਠਾ ਮੁੰਡਾ ਚਿੱਟਾ ਪਰਨਾ ਉਹਨੇ ਗਲ 'ਚ ਪਾਇਆ। ਆਹ ਮੁੰਡੇ ਜਿਹੜੇ ਦੋਵੇਂ ਜਣੇ ਇਹ ਲੰਘ ਗਏ। ਇਹ ਵੇਖਿਓ ਕਿੰਨੀ ਵਾਰ ਆਉਂਦੇ ਆ। ਆਹ ਦੁਬਾਰੇ ਫੇਰ ਆਉਣ ਮੁੜ ਕੇ, ਉਹ ਗਏ ਦੁਬਾਰੇ ਮੁੜ ਕੇ ਲੰਘ ਕੇ ਤੇ ਪਟਾਕਾ ਮਾਰਿਆ ਅਤੇ ਉਹ ਇਸ਼ਾਰਾ ਕਰ ਰਿਹਾ ਮੁੰਡਾ ਉਹ ਲੜਕੀਆਂ ਨੂੰ, ਵੇਖੋ ਇਸ਼ਾਰਾ ਕਰ ਰਿਹਾ। ਉਹ ਜਾ ਰਹੇ ਮੁੰਡੇ, ਦੁਬਾਰੇ ਤੁਹਾਨੂੰ ਵੀਡੀਓ ਵਿਖਾਉਂਦੇ ਆ। ਇਹ ਆਹ ਦੇਖੋ, ਆਹ ਦੁਬਾਰੇ ਆ ਰਿਹਾ, ਉਹ ਇਸ਼ਾਰਾ ਕਰ ਰਿਹਾ ਮੁੰਡਾ, ਵੇਖੋ ਸੰਤਰੀ ਟੀ ਸ਼ਰਟ ਵਾਲਾ। ਆਹ ਦੂਜਾ ਕਿਹੜਾ ਹੋ ਗਿਆ ਇਹਨਾਂ ਦਾ। ਅਸੀਂ ਗੱਡੀ ਸਕਾਰਪੀਓ ਮਗਰ ਲਾ ਕੇ ਬੇਟੀਆਂ ਦੇ ਤੇ ਮਗਰ ਚੱਲ ਪਏ ਅਤੇ ਰਿਕਾਰਡਿੰਗ ਸ਼ੁਰੂ ਕੀਤੀ। ਪਹਿਲਾਂ ਪ੍ਰੂਫ ਵੇਖੇ ਵੀ ਕਿਹੜੇ ਕਿਹੜੇ ਮੁੰਡੇ ਨੇ ਜਿਹੜੇ ਬਦਮਾਸ਼ੀ ਕਰਦੇ ਆ। ਇਹ ਵੇਖੋ ਇਹਨਾਂ ਦੂਜਾ ਗੇੜਾ, ਹੁਣ ਇਸ ਤੋਂ ਬਾਅਦ ਫੇਰ ਇਹ ਆਉਣਗੇ। ਇਸੇ ਤਰ੍ਹਾਂ ਇਹਨਾਂ ਨੇ ਵਾਰ-ਵਾਰ ਰਸਤੇ 'ਚ ਬੇਟੀਆਂ ਨੂੰ ਪਰੇਸ਼ਾਨ ਕੀਤਾ ਅਤੇ ਇਹ ਰੋਜ਼ ਦਾ ਹੀ ਕੰਮ ਸੀ ਇਹਨਾਂ ਦਾ। ਇਹ ਇੱਕ ਇੱਕ ਇਕੱਲਾ ਅੱਜ ਦਾ ਕੰਮ ਨਹੀਂ ਸੀ, ਡੇਲੀ ਦਾ ਕੰਮ ਸੀ ਇਹਨਾਂ ਦਾ ਬੇਟੀਆਂ ਮਗਰ। ਜੇ ਇੱਕ ਮੋਟਰਸਾਈਕਲ ਆਇਆ, ਕੁਛ ਮੋਟਰਸਾਈਕਲ ਅੱਜ ਆਏ ਨਹੀਂ ਜਾਂ ਸ਼ਾਇਦ ਉਹਨਾਂ ਨੂੰ ਸ਼ੱਕ ਪੈ ਗਿਆ ਜਾਂ ਕੀ ਗੱਲ ਹੋਈ ਆ। ਉਹ ਬੇਟੀ ਸਾਨੂੰ ਦੱਸ ਰਹੀ, ਉਹ ਮੁੰਡੇ ਫਿਰ ਮੁੜ ਕੇ ਵੇਖੋ, ਉਹ ਮੁੰਡੇ ਉਹ ਮੁੰਡੇ ਜਿਹੜੇ ਨੇ ਫਿਰ ਮੁੜ ਕੇ, ਬੇਟੀ ਨੇ ਪਿੱਛੇ ਮੁੜ ਕੇ ਸਾਨੂੰ ਦੱਸਿਆ ਵੀ ਮੁੰਡੇ ਆ ਕੇ ਵਾਪਸ ਮੁੜ ਗਿਆ। ਤੀਜਾ ਗੇੜਾ ਆ, ਵੇਖਿਓ ਧਿਆਨ ਨਾਲ, ਆ ਬੇਟੀ ਦੱਸ ਰਹੀ ਸਾਨੂੰ ਵਾਪਸ ਮੁੜ ਕੇ ਉਹ ਮੁੰਡੇ ਮੁੜ ਗਏ ਮੋਟਰਸਾਈਕਲ 'ਤੇ ਵਾਪਸ। ਵੇਖੇ ਜੀ, ਇਹ ਕਿੰਨਵਾਂ ਗੇੜਾ? ਤੀਜਾ ਗੇੜਾ ਇਹਨਾਂ ਦਾ ਹੋ ਗਿਆ। ਆ ਹੁਣ ਫੇਰ ਆਉਣਗੇ ਮੁੰਡੇ ਉਹੀ। ਇਹ ਹੁਣ ਬੇਟੀਆਂ ਜਿਹੜੀਆਂ ਨੇ ਜਾ ਰਹੀਆਂ ਨੇ, ਉਹ ਮੁੰਡੇ ਫੇਰ ਆ ਕੇ ਹੁਣ ਛੇੜਖਾਨੀ ਕਰਨਗੇ, ਜਾਣੀ ਕਿ ਮੋਟਰਸਾਈਕਲ ਨਾਲ ਲਾ ਕੇ ਕਦੀ ਪਟਾਕੇ ਮਾਰ ਕੇ ਦੂਰੋਂ ਗੰਦੇ ਗੰਦੇ ਇਸ਼ਾਰੇ ਕਰਦੇ ਬੇਟੀਆਂ ਨੂੰ। ਦੱਸੋ, ਇਹ ਡੇਲੀ ਇਹ ਡੇਲੀ ਦਾ ਕੰਮ ਆ, ਨਿੱਤ ਦਾ। ਹੁਣ ਇਹਨਾਂ ਤੇ ਦੱਸੋ ਵੀ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਪਰ ਪੁਲਿਸ ਨੂੰ ਅਸੀਂ ਫੋਨ ਕਈ ਕਰ ਲਏ, ਜਦੋਂ ਵੀਡੀਓ ਬਣਾ ਰਹੇ ਸੀ ਨਾ, ਅਸੀਂ ਪੁਲਿਸ ਨੂੰ ਫੋਨ ਕੀਤੇ ਵੀ ਐਵੇਂ ਮੁੰਡੇ ਅਸੀਂ ਵੇਖ ਰਹੇ ਹਾਂ, ਮੁੰਡਿਆਂ ਨੇ ਕੁੜੀਆਂ ਨਾਲ ਛੇੜਖਾਨੀ ਕੀਤੀ ਹੈ, ਇੱਥੇ ਲੜਾਈ ਹੋ ਜਾਣੀ ਹੈ ਬੱਸ ਸਟੈਂਡ 'ਚ। ਅਸੀਂ ਆਹ ਆਹ ਮੁੰਡੇ ਫਿਰ ਗਏ, ਵੇਖੋ ਉਹ ਗਏ, ਦੇਖ ਲਏ ਤੁਸੀਂ ਫਿਰ, ਉਹ ਸੰਤਰੀ ਟੀ ਸ਼ਰਟ ਵਾਲਾ ਮੁੰਡਾ ਜਿਹੜਾ ਪਿੱਛੇ ਜਾ ਰਿਹਾ। ਦੁਬਾਰਾ ਤੁਹਾਨੂੰ ਫਿਰ ਵੀਡੀਓ ਦਿਖਾਉਂਦੇ ਹਾਂ, ਧਿਆਨ ਕਰਿਓ। ਇਹ ਪੰਜਵਾਂ ਗੇੜਾ ਇਹਨਾਂ ਦਾ ਹੋ ਗਿਆ ਮੁੰਡਿਆਂ ਦਾ। ਇਹ ਹੁਣ ਮੋਟਰਸਾਈਕਲ ਆਏਗਾ। ਆਹ ਦੇਖੋ, ਆਹ ਮੁੰਡੇ ਫੇਰ ਜਾਏ ਆ। ਇਹ ਕਿੰਨਵੀਂ ਕਿੰਨੇ ਗੇੜੇ ਹੋ ਗਏ?
ਆ ਨਹੀਂ ਸੱਤਰ ਤਰਤਾਲੀ ਸਤੱਤਰ ਤੇ ਨਹੀਂ, ਤਰਤਾਲੀ ਸਤੱਤਰ ਨੰਬਰ ਨੋਟ ਕਰਿਆ।
ਬਾਈ ਸਤੱਤਰ।
ਉਹ ਸਾਹਮਣੇ ਮੁੰਡੇ ਸੀ ਜੀ।
ਇੱਕ ਹੋ ਗਿਆ ਇਹ।
ਉਹ ਦੇਖੋ।
ਇਹ ਵੇਖੋ, ਜਦੋਂ ਫਿਰ ਫਸ ਗਏ, ਹੁਣ ਅਸੀਂ ਲਾਗੇ ਪਹੁੰਚ ਗਏ ਹਾਂ ਤੇ ਉਹ ਸਾਹਮਣੇ ਮੁੰਡੇ ਦੇਖਿਓ। ਬਸ ਹੁਣ ਇਹਨਾਂ ਨੂੰ ਫੜ ਲਿਆ ਤੇ ਇੱਥੇ ਕੁਟਾਪਾ ਸ਼ੁਰੂ ਹੋ ਗਿਆ ਇਹਨਾਂ ਦਾ। ਜਦੋਂ ਇਹਨਾਂ ਦਾ ਕੁਟਾਪਾ ਕੀਤਾ ਤੇ ਉੱਥੇ ਕ- ਬਿਠਾਏ ਤੇ ਕਹਿੰਦੇ ਅਸੀਂ ਤੇ ਕੁਲਚੇ ਖਾਣ ਆਏ ਸੀ। ਹੁਣ ਇਹਨਾਂ ਨੂੰ ਨਹੀਂ ਸੀ ਪਤਾ ਵੀ ਤੋੜ ਵੀਡੀਓ ਬਣਦੀ ਆਈ ਆ। ਵੇਖੋ, ਸੰਤਰੀ ਕਮੀਜ਼ ਵਾਲਾ ਤੇ ਉਹ ਡੱਬੀਆਂ ਦੀ ਕਮੀਜ਼ ਵਾਲਾ, ਜਿਹੜਾ ਪਹਿਲੋਂ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ ਤੇ ਫਿਰ ਆ ਸੰਤਰੀ ਵਾਲਾ ਪਿੱਛੇ ਬੈਠਾ ਸੀ ਤੇ ਡੱਬੀਆਂ ਵਾਲਾ ਮੋਟਰਸਾਈਕਲ ਚਲਾਉਂਦਾ ਸੀਗਾ। ਇਹ ਤੁਸੀਂ ਵੀਡੀਓ ਸਾਰੀਆਂ ਵੇਖੀਆਂ। ਇਹ ਆ ਆ ਜਿਹੜਾ ਮੁੰਡਾ ਇਸ਼ਾਰੇ ਕਰ ਰਿਹਾ ਸੀ ਕੁ- ਕੁੜੀ ਨੂੰ ਵਾਰ-ਵਾਰ, ਜਿਹੜਾ ਇਸ਼ਾਰੇ ਕਰਦਾ ਸੀਗਾ। ਤੇ ਇਹ ਸਾਰੀਆਂ ਵੀਡੀਓ ਤੁਸੀਂ ਵੇਖ ਰਹੇ ਹੋ ਤੇ ਇਹਨਾਂ ਨੂੰ
ਕਰ ਰਹੇ ਹਨ ਜੋ ਸਕੂਲ ਦਾ ਪ੍ਰਸ਼ਾਸਨ ਪੁਲਿਸ ਨੂੰ ਵੀ ਹਦਾਇਤਾਂ ਕਰ ਚੁੱਕਾ ਸੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮੇਰੇ ਮੋਬਾਈਲ ਤੋਂ ਡਿਪਟੀ ਸਾਹਿਬ ਦਾ ਨੰਬਰ ਕੱਢ ਲਓ। ਕਿੰਨੇ ਵਜੇ ਮੈਂ ਡਿਪਟੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਕੁੜੀਆਂ ਨੂੰ ਮੁੰਡੇ ਤੰਗ ਕਰ ਰਹੇ ਨੇ, ਕੋਈ ਪ੍ਰਸ਼ਾਸਨ ਅਜੇ ਤੱਕ ਇੱਥੇ।
ਕੋਈ ਨਹੀਂ, ਇੱਕ ਮਿੰਟ ਜਾ ਕੇ ਲਓ ਨੇ ਵੀ ਤੁਸੀਂ ਆਓ, ਉੱਥੇ ਲੜਾਈ ਹੋ ਸਕਦੀ ਹੈ। ਪੁਲਿਸ ਅਜੇ ਤੱਕ ਨਹੀਂ ਆਈ। ਅਸੀਂ ਮੁੰਡੇ ਫੜ ਲਏ ਆ, ਮੁੰਡਿਆਂ ਦਾ ਛਿੱਤਰ ਪੋਲਾ ਵੀ ਕੀਤਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆ ਦੋ ਬਦਮਾਸ਼ ਮੁੰਡੇ ਫੜੇ ਆ ਜਿਹੜੇ ਛੇੜਖਾਨੀ ਕਰਦੇ ਸੀ ਕੁੜੀਆਂ ਨਾਲ।
ਓਏ ਆ ਜਾ ਉਹਨਾਂ ਨੂੰ ਕਹਿ। ਓਏ ਆ ਤੇ ਜਾਓ, ਦੱਸ ਦੇਣਾ।
ਠੀਕ ਹੈ ਜੀ, ਉਹਨਾਂ ਦੀ ਪੂਰੀ ਛਿੱਤਰ ਪਲੇਟ ਹੋਈ ਏ। ਹੁਣ ਥਾਣੇ ਛੱਡਣ ਚੱਲੇ ਆ ਉਹਨਾਂ ਨੂੰ। ਇਹਨਾਂ ਨੇ ਕਈ ਦਿਨਾਂ ਦਾ ਕੁੜੀਆਂ ਨੂੰ ਪਰੇਸ਼ਾਨ ਕੀਤਾ ਸੀਗਾ, ਕਈ ਦਿਨ ਹੋ ਗਏ ਆ। ਇਹਨਾਂ ਨੂੰ ਰੋਜ਼ ਅਸੀਂ ਵੇਖ ਰਹੇ ਸੀਗੇ ਵੀ ਇਹ ਬੰਦੇ ਬਣ ਜਾਣ, ਬੰਦੇ ਬਣ ਜਾਣ, ਬੰਦੇ ਬਣੇ ਨਹੀਂ। ਅੱਜ ਇਹਨਾਂ ਨੂੰ ਫੜ ਕੇ ਅਸੀਂ ਹੁਣ ਥਾਣੇ ਦੇਣ ਚੱਲੇ ਆ। ਕੁਝ ਮੁੰਡੇ ਭੱਜ ਗਏ ਆ, ਪੰਜ ਮੋਟਰਸਾਈਕਲ ਸੀਗੇ। ਐਡਰੈਸ ਨੋਟ ਕਰ ਲਿਆ ਮੋਟਰਸਾਈਕਲਾਂ ਦੇ ਅਸੀਂ, ਕਿਹੜੇ ਕਿਹੜੇ ਮੁੰਡੇ ਸੀ ਹੋਰ ਜਿਹੜੇ ਇਹਨਾਂ ਦੇ ਨਾਲ ਸੀਗੇ। ਕੁੜੀਆਂ ਜਦੋਂ ਗਰਲ ਸਕੂਲ ਚ ਆਉਂਦੀਆਂ ਨੇ, ਰਸਤੇ 'ਚ ਇਹਨਾਂ ਦਾ ਮਗਰ ਲਾ ਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਸੀਗੇ। ਅਸੀਂ ਉਹਨਾਂ ਦਾ ਸਾਰਾ, ਸਾਨੂੰ ਅੱਜ ਗਰਲ ਸਕੂਲ ਦੇ ਟੀਚਰਾਂ ਨੇ ਸੱਦਿਆ ਸੀਗਾ, ਉਹਨਾਂ ਨੇ ਸਾਨੂੰ ਸਾਰੀ ਕਾਰਵਾਈ ਦੱਸੀ ਸੀਗੀ ਵੀ ਆਹ ਹਾਲਾਤ ਨੇ, ਪੁਲਿਸ ਨੂੰ ਦੱਸ ਬੈਠੇ ਆ, ਪੁਲਿਸ ਕਾਰਵਾਈ ਨਹੀਂ ਕਰਦੀ ਤੇ ਤੁਸੀਂ ਸਾਡੀ ਹੈਲਪ ਕਰੋ। ਤੇ ਅਸੀਂ ਇਸ ਮੁੱਦੇ ਤੇ ਆ ਕੇ ਇਹਨਾਂ ਦੀ ਅੱਜ ਹੈਲਪ ਕੀਤੀ ਆ ਤੇ ਇਹਨਾਂ ਨੂੰ ਜਿਹੜਾ ਹੈਗਾ ਉਹ ਲਿਆਂਦਾ, ਹੁਣ ਥਾਣੇ ਲੈ ਚੱਲੇ ਆ, ਰਿਕਾਰਡਿੰਗ ਸਾਰੀ ਕਰੀਏ।
ਸਮਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਬਾਬਾ
ਮੁਰਦਾਬਾਦ, ਮੁਰਦਾਬਾਦ,
ਸਮਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਪ੍ਰਸ਼ਾਸਨ ਪ੍ਰਸ਼ਾਸਨ ਸਮਾਣਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਮੁੰਡੇ ਫੜ ਕੇ ਲਿਆਂਦੇ ਆ, ਅਸੀਂ ਪੁਲਿਸ ਨੂੰ ਕਿਹਾ
ਡਿਪਟੀ ਸਾਹਿਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੌਕੇ ਦਾ ਡਿਪਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਫੜ ਕੇ ਲਿਆਂਦੇ ਆ, ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਅਸੀਂ ਹੁਣ ਥਾਣੇ ਆਏ ਆ। ਆਹ ਥਾਣਾ, ਪੁਲਿਸ ਹਜੇ ਤੱਕ ਕਾਰਵਾਈ ਕਰਨੀ ਆਈ, ਮੁੰਡਿਆਂ ਨੂੰ ਫੜਨ ਨਹੀਂ ਆਈ, ਮੁੰਡਿਆਂ ਨੂੰ ਫੜਿਆ ਨਹੀਂ, ਮੁੰਡਿਆਂ ਨੂੰ ਫੜਿਆ ਨਹੀਂ, ਅਸੀਂ ਫੜ ਕੇ ਲਿਆਏ ਆ।
ਕੋਈ ਬਾਹਰ ਅਜੇ ਤੱਕ ਬੰਦਾ ਪ੍ਰਸ਼ਾਸਨ ਦਾ ਨਹੀਂ ਨਿਕਲਿਆ। ਇੱਕ ਘੰਟਾ ਹੋ ਗਿਆ ਡਿਪਟੀ ਨੂੰ ਫੋਨ ਕੀਤਾ ਇਹਨੂੰ।
ਇਹ ਤੁਸੀਂ ਵੇਖ ਸਕਦੇ ਹੋ। ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਮੌਕੇ ਦਾ ਡਿਪਟੀ ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ! ਡਿਪਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਮਾਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਸਾਰੇ ਇੱਕ ਸਵੇਰ ਤੇ ਫੋਨ ਕਰਦੇ ਪਏ, ਇਹਨਾਂ ਨੂੰ ਫੜ ਲਓ।
ਡਿਪਟੀ ਨੂੰ ਮੇਰੇ ਫੋਨ ਤੇ ਕਦੋਂ ਡਿਪਟੀ ਨੂੰ ਕਿੰਨੇ ਵਜੇ ਦਾ ਫੋਨ ਕਰ ਰਹੇ ਆ?
ਅਸੀਂ ਕਹੇ ਫੜ ਲਿਆ, ਨਹੀਂ ਕਰਦੀ।
ਡਿਪਟੀ ਤੁਹਾਨੂੰ ਅਸੀਂ ਉਦੋਂ ਵੀ ਬੇਨਤੀ ਕੀਤੀ।
ਮੈਂ ਗੱਡੀ ਜਦੋਂ ਫੋਨ ਆਵੇ
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿੱਥੇ ਗਈ ਹੈ? ਕਿੱਥੇ ਗਈ ਹੈ? ਜਦੋਂ ਅਸੀਂ ਕਿਹਾ ਉੱਪਰ ਬੱਸ ਸਟੈਂਡ ਕੋਈ ਪਹੁੰਚੀ ਨਹੀਂ।
ਪੁਲਿਸ ਗਈ, ਪ- ਪੰਜਾਬ ਬੱਸ ਬੱਸ ਸਟੈਂਡ 'ਚ ਪੁਲਿਸ ਨਹੀਂ ਗਈ।
ਅੱਧਾ ਘੰਟਾ ਉੱਥੇ
ਫੜਦੇ ਨਹੀਂ ਬਸ।
ਚਲੋ ਬਾਹਰ ਆਓ।
ਇਹਨਾਂ ਨਾਲ ਦੇ ਹੋਰ ਮੁੰਡੇ ਕਿਹੜੇ ਨੇ ਜੀ? ਉਹਨਾਂ ਸਾਰਿਆਂ ਨੂੰ ਫੜੋ ਫੜੋ। ਨੰਬਰ ਨੋਟ ਨੇ ਸਾਡੇ ਕੋਲ, ਮੋਟਰਸਾਈਕਲ ਦੇ ਨੰਬਰ ਨੋਟ ਨੇ। ਹਾਂਜੀ,
ਅਸੀਂ ਨੰਬਰ ਨੋਟ ਦਿਆਂਗੇ, ਵੀਡੀਓ ਦਿਆਂਗੇ।
ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਦਿਓ। ਆ ਗੱਡੀ ਸਾਈਡ ਤੇ ਲਾ।
ਮਹਾਰਾਜਾ ਝੂਠਾ ਵੇ, ਉੱਥੇ ਪਿੰਡ ਝੂਠੇ ਨੇ। ਕਿਉਂ ਕੀ ਗੱਲ, ਅਸੀਂ ਕੋਈ ਚੁੱਪ ਨਹੀਂ ਕਰਨਾ। ਅਸੀਂ ਪੰਦਰਾਂ ਦਿਨ ਵੀਡੀਓ ਪਹਿਲਾਂ ਪਾਈਆਂ ਹਨ, ਅਸੀਂ ਪੰਦਰਾਂ ਦਿਨ ਵੀਡੀਓ ਪਹਿਲਾਂ ਪਾਈਆਂ ਸਨ।
ਉਹ ਬਜ਼ੁਰਗੋ, ਮੈਂ ਸਾਡੀ ਗੱਡੀ ਗਈ ਹੈ ਨਾਲ ਜਦੋਂ ਫੋਨ ਆਇਆ।
ਸਾਨੂੰ ਡਿਪਟੀ ਸਾਹਿਬ ਨੂੰ ਦੱਸੋ, ਮੇਰੇ ਨੰਬਰ ਤੋਂ ਮੋਬਾਈਲ ਕੱਢੋ, ਕਿੰਨੇ ਵਜੇ ਫੋਨ ਕੀਤਾ?
ਸਿੰਘ ਦਾ ਤੁਹਾਡਾ ਨਾਂ?
ਹਾਂਜੀ, ਹਰਭਜਨ ਸਿੰਘ।
ਉਹਨਾਂ ਕਿਹਾ ਹਰਭਜਨ ਸਿੰਘ ਦਾ ਫੋਨ ਆਇਆ, ਗੱਡੀ ਭੇਜੋ। ਉਹਦੀ ਗੱਡੀ
ਦੱਸੋ ਕਿੱਥੇ ਗਈ ਆ? ਡਿਪਟੀ ਸਾਹਿਬ ਨੂੰ ਕਿੰਨੇ ਵਜੇ ਫੋਨ ਗਿਆ?
ਬੱਸ ਸਟੈਂਡ ਤੇ ਜਾ ਕੇ ਚੈੱਕ ਤਾਂ ਕਰ ਲਓ ਗੱਡੀ ਹੈ ਕਿ ਨਾ ਸਾਡੀ। ਪਹਿਲਾਂ ਕੱਲ ਕੰਨਿਆ ਸਕੂਲ ਚ ਗਈ।
ਅਸੀਂ ਅਸੀਂ ਬੱਸ ਸਟੈਂਡ ਤੋਂ ਆਏ ਹਾਂ।
ਸੁਣੋ ਬਜ਼ੁਰਗੋ, ਪਹਿਲਾਂ ਕੰਨਿਆ ਸਕੂਲ ਚਲੀ ਗਈ ਵੀ ਕੰਨਿਆ ਸਕੂਲ ਰੌਲਾ ਪੈ ਰਿਹਾ ਹੈ। ਕੰਨਿਆ ਸਕੂਲ ਅੱਧਾ ਘੰਟਾ ਹੋ ਗਿਆ, ਕਹਿੰਦੇ ਉਹਨੇ ਕੋਈ ਗੱਲਬਾਤ ਨਹੀਂ, ਫੇਰ ਕਹਿੰਦੇ ਬੱਸ ਸਟੈਂਡ ਪੱਟੋ। ਤੁਸੀਂ ਚੈੱਕ ਕਰੋ ਜਾ ਕੇ ਗੱਡੀ।
ਅੰਕਲ ਜੀ, ਬੱਸ ਸਟੈਂਡ ਹੀ ਸਿੱਟੇ ਆਏ ਅਸੀਂ।
ਬਜ਼ੁਰਗੋ, ਚੈੱਕ ਤਾਂ ਕਰੋ ਜਾ ਕੇ।
ਸੋ ਹੁਣ ਅਸੀਂ ਚੈੱਕ ਉੱਥੇ ਕਰਨੀ, ਅੱਧਾ ਘੰਟਾ ਹੋ ਗਿਆ ਇੱਕ
ਚਲੋ ਮੈਂ ਗੱਲ ਕਰਾਣਾ ਤੁਹਾਡੀ।
ਅੱਧਾ ਘੰਟਾ ਵਾਰਦਾਤ ਨੂੰ ਹੋ ਗਿਆ ਤੇ ਤੁਸੀਂ ਹੋਣਾ ਕਹਿੰਦੇ ਹੋ।
ਬਜ਼ੁਰਗੋ, ਅੱਧਾ ਘੰਟਾ ਹੋ ਗਿਆ ਗੱਡੀ ਗਈ ਨੂੰ, ਮੰਨੋ ਗੱਲ, ਅੱਧਾ ਘੰਟਾ ਹੋ ਗਿਆ ਪਹਿਲਾਂ।
ਸਾਹ ਗੱਡੀ ਕੋਈ ਕੋਈ ਪ੍ਰਸ਼ਾਸਨ, ਕੋਈ ਬੱਸ ਸਟੈਂਡ ਤੇ ਕੋਈ ਕਹਦੇ ਕੋਈ ਬੰਦਾ ਉੱਥੇ ਆਇਆ।
ਆਹ ਫੋਰਸ ਗਈ ਹੈ।
ਕੋਈ ਫੋਰਸ ਨਹੀਂ ਉੱਥੇ ਗਈ।
ਦੇਖੋ ਗੱਡੀ ਕਿੱਥੇ
ਬਿਲਕੁਲ ਕੋਈ ਕਿੱਥੋਂ ਕੀ ਪਤਾ ਘਰੋਂ ਸੁ- ਘਰੋਂ ਸੁ- ਘਰੋਂ ਸੁੱਤੇ ਪਏ ਉੱਠ ਕੇ ਆਏ ਨੇ।
ਕੋਈ ਨਹੀਂ ਆਇਆ ਉੱਥੋਂ।
ਇੱਕ ਮਿੰਟ ਰੁਕੋ, ਪਹਿਲਾਂ ਕਿੱਥੇ ਗਏ ਸੀ? ਪਹਿਲਾਂ ਸਕੂਲ ਚੋਂ ਪਤਾ ਤਾਂ ਕਰ ਲਓ ਵੀ ਆਈ ਆ।
ਜਦੋਂ ਡਿਪਟੀ ਸਾਹਿਬ ਨੂੰ ਹੱਥ ਲਾ ਦਿੱਤੀ ਆ, ਕੁੜੀਆਂ ਉੱਥੋਂ ਗੱਡੀ ਸਾਡੀ ਮਗਰ ਲੱਗੀ ਏ।
ਕਿਹੜਾ ਜੀ ਕੁੜੀਆਂ ਵਾਲਾ ਸਕੂਲ?
ਉਹਦੀ ਭੇਜਤੀ ਬਜ਼ੁਰਗੋ, ਉਹਦੀ ਭੇਜਤੀ। ਅੱਧਾ ਘੰਟਾ ਹੋ ਗਿਆ, ਅੱਧਾ ਘੰਟਾ ਹੋ, ਸੁਣੋ, ਅੱਧਾ ਘੰਟਾ ਹੋ ਗਿਆ ਪਹਿਲਾਂ ਕੁੜੀਆਂ ਵਾਲੇ।
ਅਸੀਂ ਅੱਧਾ ਘੰਟਾ ਡਿਪਟੀ ਸਾਹਿਬ ਦੀ ਰਿਕਾਰਡਿੰਗ ਕੀਤੀ ਏ।
ਸੁਣੋ ਤਾਂ ਸਹੀ।
ਡਿਪਟੀ ਸਾਹਿਬ ਦਾ ਨੰਬਰ ਹੈ, ਡਿਪਟੀ ਸਾਹਿਬ ਨੂੰ ਮੈਂ ਫੋਨ ਕੀਤਾ। ਕਿਉਂ ਚੁੱਪ ਕਰੀਏ?
ਸਕੂਲ ਜਾ ਕੇ
ਕਹਿੰਦੇ ਕੋਈ ਪੰਦਰਾਂ ਦਿਨ ਹੋ ਗਏ ਨੇ ਵੀਡੀਓ ਹਾਂ ਪਾਈਆਂ।
ਚੋਂ ਪਤਾ ਕਰੋ ਪਹਿਲਾਂ, ਸਕੂਲ ਪਤਾ ਕਰ ਲਓ ਵੀ ਆਇਆ ਕਿ ਨਾ, ਪੁਲਿਸ ਆਈ ਹੈ ਕਿ ਨਾ, ਪਤਾ ਤਾਂ ਅੱਜ ਲੱਗ ਜੂਗਾ ਸਕੂਲ ਚ ਆਈ ਹੈ ਕਿ ਨਹੀਂ।
ਇਹਨਾਂ ਦੇ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਇਹ ਵਾਰ-ਵਾਰ ਜਿਹੜੇ ਆ ਇਹ ਪਰੇਸ਼ਾਨ ਕਰ ਰਹੇ ਸੀ ਲੜਕੀਆਂ ਨੂੰ, ਜਿਹਦੇ ਕਰਕੇ ਇਹ ਸਾਰੀ ਕਾਰਵਾਈ ਕਰਨੀ ਪਈ। ਉਹ ਇਸੇ ਤਰ੍ਹਾਂ ਫਿਰ ਕਟਾ।